ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਹੈ Sangrur family channel ਤੇ। ਹੁਣ ਸ਼ਾਮ ਦਾ ਟਾਈਮ ਹੈ ਜੀ, ਆਪਾਂ ਲੱਗੇ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ ਜੀ। ਬਾਕੀ ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ ਜੀ। ਬਾਕੀ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਤੇ ਹੁਣ ਤੁਹਾਨੂੰ ਥੰਬਨੇਲ ਦੇਖ ਕੇ ਵੈਸੇ ਪਤਾ ਹੀ ਚੱਲ ਗਿਆ ਹੁਣ ਜਿਹੜੀ ਆਪਣੀ ਵੀਡੀਓ ਆਪਾਂ ਕਿਸ ਚੀਜ਼ ਬਾਰੇ ਅੱਜ ਬਣਾ ਰਹੇ ਹਾਂ, ਕਿਉਂਕਿ ਤੁਹਾਨੂੰ ਪਤਾ ਹੀ ਹੈ ਜਿਹੜਾ ਆਪਣਾ ਘਰ ਦਾ ਜਿਹੜਾ ਰਸੋਈ ਦਾ ਕੰਮ ਚੱਲ ਰਿਹਾ ਸੀ, ਤੇ ਮੈਂ ਕਿਹਾ ਵੀ ਚਲੋ ਆਪਾਂ ਅੱਜ ਇਹਦੇ ਇਹਦੇ ਬਾਰੇ ਵੀ ਤੁਹਾਡੇ ਨਾਲ ਵੀਡੀਓ ਸ਼ੇਅਰ ਕਰੀਏ ਵੀ ਆਪਣਾ ਜਿਹੜਾ ਕਿੰਨਾ ਕੁ ਕੰਮ ਜਿਹੜਾ ਕੰਪਲੀਟ ਹੋ ਗਿਆ। ਤੇ ਬਾਕੀ ਅੱਜ ਮੌਸਮ ਵੀ ਕਾਫੀ ਖਰਾਬ ਹੈ ਜੀ, ਸਵੇਰ ਤੋਂ ਲੈ ਕੇ ਮੀਂਹ ਵਾਲਾ ਮੌਸਮ ਹੋਇਆ ਪਿਆ, ਬੱਦਲ ਹੋ ਜਾਂਦੇ ਆ, ਫਿਰ ਧੁੱਪ ਨਿਕਲ ਆਉਂਦੀ ਹੈ, ਤੇ ਹੁਣ ਸ਼ਾਮ ਤੋਂ ਕਾਫੀ ਹਵਾ ਚੱਲ ਰਹੀ ਹੈ ਨੀ, ਤੇ ਮਿੱਟੀ ਘੱਟਾ ਵੀ ਕਾਫੀ ਉੱਡ ਰਿਹਾ। ਤੇ ਬਾਕੀ ਜਿਹੜਾ ਆਪਣਾ ਕੰਮ ਹੈ ਉਹ ਜੀ ਜਿਹੜਾ ਪਲਾਸਟਰ ਦਾ ਰਸੋਈ ਦਾ ਅੰਦਰੋਂ ਅੰਦਰੋਂ ਹੋ ਗਿਆ, ਫਰਸ਼ ਵਗੈਰਾ ਤੇ ਜਿਹੜੀ ਸੈਲਫ ਵਗੈਰਾ ਵਗੈਰਾ ਬਣਾਉਣੀ ਆ ਉਹ ਰਹਿੰਦੀ ਆ। ਤੇ ਬਾਕੀ ਲੱਗਦਾ ਕਿ ਹੁਣ ਥੋੜ੍ਹੇ ਦਿਨਾਂ ਨੂੰ ਫਸਲਾਂ ਦੀ ਜਿਹੜੀ ਕਟਾਈ ਉਹ ਵੀ ਸ਼ੁਰੂ ਹੋ ਜਾਊਗੀ, ਕਿਉਂਕਿ ਫਸਲਾਂ ਵੀ ਤਕਰੀਬਨ ਸੁੱਕ ਗਈਆਂ ਨੇ। ਤੇ ਚਲੋ ਆਪਾਂ ਤੁਹਾਡੇ ਨਾਲ ਜੀ ਵੀਡੀਓ ਸ਼ੇਅਰ ਕਰਦੇ ਹਾਂ ਸਾਰੀ, ਵੀਡੀਓ ਪੂਰੀ ਜ਼ਰੂਰ ਦੇਖਿਓ ਜੀ। ਬਾਕੀ ਵੀਡੀਓ ਫਿਰ ਜੇ ਚੰਗੀ ਲੱਗੀ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ ਜੀ। ਸਭ ਤੋਂ ਪਹਿਲਾਂ ਤਾਂ ਜੀ ਤੁਹਾਡੇ ਨਾਲ ਜਿਹੜਾ ਮੌਸਮ ਆਪਾਂ ਉਹ ਸ਼ੇਅਰ ਕਰਦੇ ਹਾਂ। ਦੇਖੋ ਕਿਵੇਂ ਉਹ ਦੇਖੋ ਤੁਸੀਂ ਬੱਦਲਵਾਈ ਕਾਫੀ ਹੋਈ ਪਈ ਆ, ਜਾਣੀ ਮੀਂਹ ਦੇ ਪੂਰੇ ਚਾਂਸ ਨੇ ਜੀ। ਬਾਕੀ ਫਸਲਾਂ ਵੀ ਤੁਸੀਂ ਦੇਖ ਸਕਦੇ ਹੋ ਵੀ ਪੂਰੀਆਂ ਪੱਕ ਗਈਆਂ ਨੇ, ਤੇ ਬਸ ਵਾਢੀ ਜਿਹੜੀ ਸ਼ੁਰੂ ਹੋਣ ਵਾਲੀ ਆ। ਤੇ ਬਾਕੀ ਤੁਹਾਨੂੰ ਪਤਾ ਹੀ ਹੈ ਵੀ ਜਦੋਂ ਵਾਢੀ ਦਾ ਟਾਈਮ ਆਉਂਦਾ ਤੇ ਉਦੋਂ ਕੇਰਾਂ ਥੋੜ੍ਹਾ ਜਿਹਾ ਹਲਕਾ ਮੀਂਹ ਆਉਂਦਾ। ਬਸ ਪਰਮਾਤਮਾ ਅੱਗੇ ਇਹੀ ਅਰਦਾਸ ਹੈ ਕਿ ਗੁਰੂ ਸਾਹਿਬ ਸਭ ਦੀਆਂ ਜਿਹੜੀਆਂ ਫਸਲਾਂ ਖੁਸ਼ੀ ਨਾਲ ਸੁੱਖੀ ਸਾਂਦੀ ਸਭ ਦੇ ਘਰਾਂ 'ਚ ਆਉਣ, ਪਰਮਾਤਮਾ ਸਭ ਦੀ ਮਨੋਕਾਮਨਾ ਪੂਰੀਆਂ ਕਰਨ, ਹਨਾ। ਤੇ ਬਾਕੀ ਤੁਸੀਂ ਦੇਖ ਸਕਦੇ ਹੋ ਸਾਰੀਆਂ ਜਿਹੜੀਆਂ ਫਸਲਾਂ ਜੀ ਤਕਰੀਬਨ ਪੱਕੀਆਂ ਪਈਆਂ ਨੇ। ਤੇ ਆਪਣੀ ਜਿਹੜੀ ਇਹਨਾਂ ਨਾਲ ਥੋੜ੍ਹੀ ਜਿਹੀ ਲੇਟ ਲੱਗੀ ਸੀ ਫਸਲ, ਜਿਹੜੀ ਆ ਫਸਲ ਦੇ ਸਾਹਮਣੇ ਦੇਖ ਰਹੇ ਹੋ, ਤੇ ਆਪਣੀ ਥੋੜ੍ਹੀ ਜਿਹੀ ਲੇਟ ਆਏਗੀ ਜੀ। ਬਾਕੀ ਤੁਸੀਂ ਦੇਖ ਸਕਦੇ ਹੋ ਤਕਰੀਬਨ ਸਾਰਿਆਂ ਦੇ ਉਹ ਪਰੇ ਤੁਸੀਂ ਦੇਖ ਸਕਦੇ ਹੋ ਜੀ ਉਹ ਸੀਮੈਂਟ ਵਾਲਾ ਘਰ, ਉੱਥੇ ਜਿਹੜੀ ਜ਼ਮੀਨ ਸੀ ਉਹਨਾਂ ਨੇ ਤਾਂ ਅੱਜ ਵਢਾ ਲਈ ਆ, ਉੱਥੇ ਤਾਂ ਅੱਜ ਮਸ਼ੀਨ ਲੱਗ ਗਈ ਸੀ। ਤੇ ਬਾਕੀ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਤੁਹਾਡਾ ਕਿਹੜਾ ਏਰੀਆ ਤੇ ਤੁਹਾਡੇ ਕੰਨੀ ਫਸਲਾਂ ਦੀ ਜਿਹੜੀ ਵਾਢੀ ਸ਼ੁਰੂ ਹੋ ਗਈ ਹੈ ਜਾਂ ਨਹੀਂ ਹੋ ਗਈ ਆ। ਤੇ ਚਲੋ ਜੀ ਹੁਣ ਆਪਾਂ ਤੇ ਬਾਕੀ ਤੁਸੀਂ ਆਹ ਦੇਖ ਲਓ ਹਵਾ ਬਹੁਤ ਚੱਲਦੀ ਆ ਅੱਜ, ਬਹੁਤ ਜ਼ਿਆਦਾ ਹਵਾ ਚੱਲ ਰਹੀ ਆ, ਮੌਸਮ ਸਵੇਰ ਦਾ ਹੀ ਖਰਾਬ ਆ। ਤੇ ਅੱਜ ਇੱਥੇ ਡਾਹਿਆ ਹੋਇਆ ਮੰਜਾ, ਕਿਉਂਕਿ ਅੱਜ ਜਿਹੜੀ ਮਿਸਤਰੀ ਸੀ ਜੀ ਉਹ ਮੌਸਮ ਠੰਡਾ ਸੀਗਾ ਤੇ ਫਿਰ ਉਹ ਇੱਥੇ ਹੀ ਬਹਿ ਗਏ ਸੀ ਅੱਜ, ਜਿਹੜੇ ਆਰਾਮ ਕਰਿਆ ਸੀ ਉਹਨਾਂ ਨੇ ਦੁਪਹਿਰ ਦੇ ਟਾਈਮ ਘੰਟਾ ਰੈਸਟ ਕਰਦੇ ਨੇ, ਫਿਰ ਉਹ ਇੱਥੇ ਹੀ ਬੈਠ ਗਏ ਸੀਗੇ। ਤੇ ਚਲੋ ਜੀ ਹੁਣ ਆਪਾਂ ਚੱਲਦੇ ਹਾਂ ਅੰਦਰ। ਆਹ ਦੇਖ ਲਓ ਜੀ, ਹੁਣ ਤੁਸੀਂ ਦੇਖ ਸਕਦੇ ਹੋ ਨਾ ਅੰਦਰ ਦਾ ਪਲਾਸਟਰ ਆਪਣਾ ਹੋ ਗਿਆ। ਤੇ ਬਾਕੀ ਜੀ ਥੋੜ੍ਹਾ ਜਿਹਾ ਅੰਦਰ ਰੌਸ਼ਨੀ ਦੀ ਪ੍ਰੋਬਲਮ ਆਊਗੀ ਤੇ ਪਲੀਜ਼ ਤੁਸੀਂ ਐਡਜਸਟ ਕਰ ਲਿਓ, ਕਿਉਂਕਿ ਉਧਰੋਂ ਲਾਈਟ ਪਊਗੀ ਸਾਹਮਣੇ ਤੋਂ ਇੱਧਰੋਂ, ਉਹਦਾ ਕਰਕੇ ਫਿਰ ਥੋੜ੍ਹਾ ਹਨੇਰਾ ਜਿਹਾ ਪੈਂਦਾ।
ਤੇ ਬਾਕੀ ਹੁਣ ਨਾ ਆਵਾਜ਼ ਦੇਖੋ ਤੁਸੀਂ ਗੂੰਜਣ ਲੱਗ ਗਈ ਆ ਕਿਉਂਕਿ ਪਲਸਤਰ ਹੋ ਗਿਆ। ਜਿਹੜੀ ਆ ਤਾਰ ਤੁਸੀਂ ਦੇਖ ਰਹੇ ਹੋ ਜੀ, ਇਹ ਫਿਟਿੰਗ ਦੀ ਆ, ਇਹਦਾ ਇੱਥੋਂ ਹੀ ਫਿਟਿੰਗ ਦਾ ਪੁਆਇੰਟ ਮਤਲਬ ਕਿ ਇੱਦੋਂ ਉੱਪਰ ਨੂੰ ਜਾਂਦਾ। ਤੇ ਉਹ ਫਿਰ ਜਿਨ੍ਹਾਂ ਨੇ ਫਿਟਿੰਗ ਕਰਨੀ ਸੀ ਤੇ ਉਹ ਕਹਿੰਦੇ ਵੀ ਤੁਸੀਂ ਕੋਈ ਗੱਲ ਨਹੀਂ ਵੀ ਇੱਦਾਂ ਹੀ ਇਹਨੂੰ ਪਈ ਰਹਿਣ ਦਿਓ, ਤੇ ਮਤਲਬ ਕਿ ਜਦੋਂ ਪਲਸਤਰ ਚੰਗੀ ਤਰ੍ਹਾਂ ਸੁੱਕ ਗਿਆ ਕਹਿੰਦੇ ਫਿਰ ਆਪਾਂ ਪੂਰੀ ਪ੍ਰੋਪਰ ਫਿਟਿੰਗ ਕਰ ਜਾਂਗੇ। ਤੇ ਬਾਕੀ ਇੱਧਰ ਜੀ ਆਹ ਇੰਨਾ ਕੁ ਕਰਤਾ ਪਲਸਤਰ, ਆਹ ਹਲੇ ਉੱਪਰ ਰਹਿੰਦਾ ਗਾ, ਇਹ ਵੀ ਕਰ ਦੇਣਗੇ। ਤੇ ਬਾਕੀ ਤੁਸੀਂ ਦੇਖ ਸਕਦੇ ਹੋ ਇੱਧਰ ਦਾ ਜਿਹੜਾ ਪਲਸਤਰ ਆਪਣਾ ਉਹ ਵੀ ਹੋ ਗਿਆ, ਤੇ ਇੱਧਰ ਵੀ ਸਾਰਾ ਪ੍ਰੋਪਰ ਹੋ ਗਿਆ ਜੀ, ਦੇਖ ਲਓ। ਤੇ ਇੱਧਰ ਜਿਹੜੀ ਆ ਖਿੜਕੀ ਵਗੈਰਾ ਜੀ ਇਹ ਵੀ ਲਗਾਤੀ ਆ। ਮੈਂ ਤੁਹਾਨੂੰ ਥੋੜਾ ਟੇਢੇ ਲੋਟ ਦਿਖਾ ਦਿੰਦੀ ਹਾਂ ਕਿਉਂਕਿ ਫਿਰ ਲਾਈਟ ਪੈਂਦੀ ਹੈ, ਦਿੰਦਾ ਨਹੀਂ ਹੈ। ਤੇ ਇਹ ਜਿਹੜੀ ਖਿੜਕੀ ਬਾਹਰ ਪਈ ਹੁੰਦੀ ਸੀ ਜੀ ਉਹ ਵਾਲੀ ਆ। ਬਾਕੀ ਇੱਥੇ ਤੁਸੀਂ ਦੇਖ ਸਕਦੇ ਹੋ ਆ ਜਿਹੜੀ, ਬਾਕੀ ਤੁਸੀਂ ਆਹ ਦੇਖ ਸਕਦੇ ਹੋ ਜੀ ਇੱਥੇ ਜਿਹੜੀ ਆ ਆਪਾਂ ਸੈਲਫ ਦੀ ਜਿਹੜੀ ਰੱਖੀ ਆ, ਇੱਥੇ ਸੈਲਫ ਬਣਾਉਣੀ ਆ। ਤੁਸੀਂ ਤੁਹਾਨੂੰ ਦਿਖ ਰਿਹਾ ਹੋਣਾ ਜਿੱਥੋਂ ਕੋਨੇ ਤੋਂ ਛੱਡਤੀ ਹੈ ਜੀ, ਉੱਥੇ ਆਪਣੀ ਜਿਹੜੀ ਫਰਿੱਜ ਦੀ ਫਿ ਫਰਿੱਜ ਆ ਜਾਏਗੀ ਮਤਲਬ ਕੋਨੇ ਦੇ ਵਿੱਚ। ਤੇ ਬਾਕੀ ਸੈਲਫ ਆਪਾਂ ਆਹ ਕੰਧ ਤੇ ਵੀ ਬਣਾਵਾਂਗੇ ਇੱਧਰ। ਤੇ ਇਹ ਉਹ ਕਹਿੰਦੇ ਫਿਰ ਉਦੋਂ ਹੀ ਆਪਾਂ ਇੱਥੇ ਜਿਵੇਂ ਕਿਹੜਾ ਇਹਦੀ ਕੱਢਣੀ ਸੀ ਆ, ਜਿੱਦਾਂ ਨਕੋਰ ਜੀ ਬਣਾਈ ਹੋਈ ਹੈ ਨਾ, ਉਹ ਕਹਿੰਦੇ ਉਹ ਕੋਈ ਗੱਲ ਨਹੀਂ ਵੀ ਉਹ ਟਾਈਮ ਤੇ ਨਿਕਲ ਜੂਗੀ। ਤੇ ਜਦੋਂ ਬਾਅਦ ਚੋਂ ਜੀ ਮੂਹਰੇ ਪ੍ਰੋਪਰ ਆਪਣਾ ਬਰਾਂਡਾ ਬਣ ਗਿਆ, ਸਾਰਾ ਆਪਾਂ ਬਰਾਂਡਾ ਕਵਰ ਕਰ ਲਿਆ, ਮਤਲਬ ਬੰਦ ਹੋ ਗਿਆ, ਫਿਰ ਜਿਹੜੀ ਸਾਹਮਣੇ ਤੁਸੀਂ ਕੰਧ ਦੇਖ ਰਹੇ ਹੋ ਇਹਨੂੰ ਆਪਾਂ ਚੱਕ ਦਾਂਗੇ, ਜਿਵੇਂ ਸੈਮੀ ਓਪਨ ਰਸੋਈ ਹੁੰਦੀ ਹੈ ਮਤਲਬ ਉਹ ਰਸੋਈ ਆਪਾਂ ਬਣਾਵਾਂਗੇ। ਤੇ ਬਾਕੀ ਹੁਣ ਪਲਸਤਰ ਹੋਣ ਤੋਂ ਬਾਅਦ ਜੀ ਬਹੁਤ ਵਧੀਆ ਲੱਗ ਰਹੀ ਹੈ। ਬਾਕੀ ਹਲੇ ਥੱਲੇ ਤਾਂ ਕੱਚਾ ਹੀ ਆ, ਤੁਸੀਂ ਦੇਖ ਸਕਦੇ ਹੋ। ਤੇ ਹਲੇ ਸੈਲਫ ਬਣੂਗੀ, ਫਿਰ ਉਸ ਤੋਂ ਬਾਅਦ ਯਾਨੀ ਕਿ ਫਰਸ਼ ਵਗੈਰਾ ਲੱਗੂਗਾ। ਬਾਕੀ ਆਹ ਪਿਆ ਜੀ ਪਿੰਜਰਾ। ਤੁਸੀਂ ਸੋਚ ਰਹੇ ਹੋਗੇ ਪਿੰਜਰਾ ਕਿਉਂ ਅੰਦਰ ਪਿਆ, ਕਿਉਂਕਿ ਇਹ ਨਵਾਂ ਪਿੰਜਰਾ ਲਿਆਂਦਾ ਜੀ। ਤੇ ਇਹ ਆਪਣੀ ਜਿਹੜੀ ਫੀਮੇਲ ਡੌਗ ਸੀ ਉਹ ਵੀ ਸੂਫੀ ਆ, ਉਹ ਬਾਹਰ ਆ, ਬੱਚੇ ਵੀ ਉਹਦੇ ਬਾਹਰ ਹੀ ਨੇ ਦੂਸਰੇ ਪਿੰਜਰੇ ਦੇ ਵਿੱਚ। ਤੇ ਇਹ ਪਿੰਜਰਾ ਥੋੜ੍ਹੀਆਂ ਕਣੀਆਂ ਆ ਗਈਆਂ ਸੀਗੀਆਂ, ਤਾਂ ਕਰਕੇ ਫਿਰ ਅਸੀਂ ਚੱਕ ਕੇ ਅੰਦਰ ਰੱਖਤਾ ਵੀ ਇੱਕ ਤਾਂ ਇਹ ਜਿਹੜਾ ਜੇ ਬਾਈ ਚਾਂਸ ਇਹਦੇ ਵਿੱਚ ਬਿਠਾਉਣੀ ਪਈ ਤਾਂ ਆਪਾਂ ਨੂੰ ਵੀ ਇਹ ਗਿੱਲਾ ਨਾ ਹੋਵੇ। ਬਾਕੀ ਉਹ ਸਾਹਮਣੇ ਤੁਸੀਂ ਦੇਖ ਸਕਦੇ ਹੋ ਸਾਰਾ ਅੱਜ ਗਾਹ ਪਿਆ ਪਿਆ ਬਾਹਰ ਵਿਹੜੇ ਦੇ ਵਿੱਚ ਵੀ, ਕਿਉਂਕਿ ਜਿਹੜਾ ਇਹਨਾਂ ਨੇ ਇੱਟਾਂ ਦੀ ਜਿਹੜੇ ਇੱਥੇ ਮਤਲਬ ਕਿ ਰੋਸ਼ਨਦਾਨ ਜੇ ਖੁੱਲ੍ਹੇ ਸੀ ਨਾ, ਉਹ ਭਰੇ ਆ ਇਹਨਾਂ ਨੇ ਇੱਟਾਂ ਦੇ ਨਾਲ, ਉਹਦਾ ਕਰਕੇ ਸਾਰਾ ਥੱਲੇ ਖਿਲਿਆਰਾ ਪਿਆ ਪਿਆ। ਤੇ ਆਹ ਜਿਹੜੀਆਂ ਲੱਕੜਾਂ ਲੁੱਕੜਾਂ ਉਹਨਾਂ ਨੇ ਇਸਤੇਮਾਲ ਕੀਤੀਆਂ ਸੀ ਥੋੜ੍ਹੀਆਂ ਜਿਹੀਆਂ ਵਿੱਚ, ਤੁਹਾਨੂੰ ਦਿਖਾਉਂਦੇ ਹਾਂ ਜੀ। ਆਹ ਹੈ ਬਾਹਰੋਂ, ਬਾਹਰੋਂ ਪਲਸਤਰ ਹੋ ਗਿਆ ਜੀ, ਆਹ ਅੱਜ ਕੀਤਾ ਇਹਨਾਂ ਨੇ ਪਲਸਤਰ। ਤੇ ਆਹ ਦੇਖੋ ਤੁਸੀਂ, ਆਹ ਜਿਹੜੀ ਆਹ ਇੱਥੇ ਖਿੜਕੀ ਇੱਥੇ ਪਈ ਹੁੰਦੀ ਸੀ, ਆਹ ਫਿਟਿੰਗ ਹੋ ਗਈ ਜੀ ਉਹਦੀ। ਤੇ ਹੁਣ ਤੁਸੀਂ ਦੇਖ ਸਕਦੇ ਹੋ ਥੋੜਾ ਸੋਹਣਾ ਲੱਗਦਾ। ਤੇ ਬਾਕੀ ਤੁਸੀਂ ਦੇਖ ਸਕਦੇ ਹੋ, ਦੇਖੋ। ਤੇ ਆਹ ਟੱਬ ਵਗੈਰਾ ਉਹਨਾਂ ਨੇ ਰੱਖਿਆ ਹੋਇਆ ਕਿਉਂਕਿ ਇਹਦੇ ਵਿੱਚ ਇੱਟਾਂ ਉੱਟਾਂ ਭਿਉਂਦੇ ਨੇ, ਉਹ ਇੱਟਾਂ ਭਿਉਂ ਲੈਂਦੇ ਨੇ। ਆ ਦੇਖੋ ਜੀ। ਤੇ ਬਾਕੀ ਜਿਹੜੇ ਆ ਉੱਪਰ ਸਰੀਏ ਤੁਸੀਂ ਦੇਖ ਰਹੇ ਹੋ, ਤੁਸੀਂ ਸੋਚ ਰਹੇ ਹੋਗੇ ਸਰੀਏ ਕਿਸ ਚੀਜ਼ ਦੇ ਨੇ। ਇਹ ਜੀ ਜਿਵੇਂ ਹੁਣ ਬਾਈ ਚਾਂਸ ਅਸੀਂ ਬਾਅਦ ਵਿੱਚ ਅੱਗੇ ਵਧਾਉਣਾ ਹੋਵੇ ਤਾਂ ਫਿਰ ਇਹ ਇਹਨਾਂ ਦੇ ਨਾਲ ਜੋੜ ਪੈ ਕੇ ਮਤਲਬ ਛੱਤ ਦਾ। ਇਹ ਪਹਿਲਾਂ ਅਸੀਂ ਜਿਹੜੇ ਆ ਕਮਰੇ ਸੀ ਜੀ, ਇਹਨਾਂ ਦੇ ਵੀ ਇੱਦਾਂ ਹੀ ਛੱਡੇ ਹੋਏ ਸੀ, ਜਿਹੜੇ ਤੁਸੀਂ ਉਹ ਦੇਖ ਸਕਦੇ ਹੋ ਸਾਹਮਣੇ ਡਿਸ਼ ਕੋਲੇ, ਉਹਦੇ ਕੋਲੇ ਵੀ ਉਹ ਦੇਖੋ ਜਗ੍ਹਾ ਇੱਦਾਂ ਹੀ ਛੱਡੇ ਹੋਏ ਸੀ। ਤੇ ਫਿਰ ਜਦੋਂ ਇਹ ਛੱਤ ਪਾਈ ਸੀ ਤਾਂ ਫਿਰ ਇਹਦੇ ਸਰੀਏ ਜਿਹੜੇ ਉਹਦੇ ਨਾਲ ਮਤਲਬ ਕੁੰਡੀਆਂ ਬਣਾ ਕੇ ਜੋੜਤੇ ਸੀ। ਤੇ ਬਾਕੀ ਉਹ ਜਦੋਂ ਉਹ ਮਿਸਤਰੀ ਲੱਗੇ ਸੀ ਜੀ, ਉਹਨਾਂ ਨੇ ਇੱਦਾਂ ਹੀ ਛੱਡਤੇ ਸੀ, ਉਹ ਥੋੜ੍ਹਾ ਫਿਰ ਬੁਰਾ ਜਿਹਾ ਲੱਗਦਾ ਸੀ। ਪਰ ਜਿਹੜੇ ਫਿਰ ਆਹ ਵਾਲੇ ਮਿਸਤਰੀ ਨੇ, ਇਹਨਾਂ ਨੇ ਮਤਲਬ ਕਿ ਇਸ ਤਰੀਕੇ ਨਾਲ ਕਰਤਾ, ਤੁਸੀਂ ਦੇਖ ਸਕਦੇ ਹੋ। ਤੇ ਇਹ ਕਹਿੰਦੇ ਵੀ ਜਦੋਂ ਤੁਸੀਂ ਮਤਲਬ ਅੱਗੇ ਛੱਤ ਪਾਉਣੀ ਹੋਈ ਤਾਂ ਮੂਹਰੋਂ ਇੱਕ ਇੱਕ ਜਿਹੜਾ ਰਦਾ ਉਹ ਚੱਕਿਆ ਜਾਊਗਾ, ਤੇ ਫਿਰ ਜਿਹੜਾ ਮਤਲਬ ਕਿ ਇਹ ਵੀ ਸੋਹਣਾ ਵੀ ਲੱਗੂਗਾ, ਵੀ ਐਂ ਬੁਰਾ ਜਿਹਾ ਨਹੀਂ ਲੱਗੂਗਾ। ਤੇ ਤੁਸੀਂ ਦੇਖ ਸਕਦੇ ਹੋ ਵੀ ਹੁਣ ਇਹ ਸੋਹਣਾ ਵੀ ਲੱਗਦਾ, ਮਤਲਬ ਕੰਮ ਵਧੀਆ ਹੀ ਕੀਤਾ। ਤੇ ਇੱਥੋਂ ਤੱਕ ਹਾਲੇ ਹੋਇਆਗਾ, ਬਾਕੀ ਜਿਹੜਾ ਹੁਣ ਆਹ ਕੰਮ ਰਹਿੰਦਾ ਤੇ ਬਾਕੀ ਜਿਹੜਾ ਆਹ ਰਹਿੰਦਾ, ਇਹ ਮਤਲਬ ਆ ਕੇ ਉਹ ਕੱਲ੍ਹ ਨੂੰ ਕਰਨਗੇ। ਆਹ ਰਹਿ ਗਿਆ ਹੁਣ ਇੱਥੋਂ ਆਹ ਵਾਲੀ ਕੰਧ, ਜਿਹੜੀ ਆਹ ਵਾਲੀ ਕੰਧ ਆ ਇਹ ਰਹਿ ਗਈ ਆ, ਇਹ ਕੱਲ੍ਹ ਨੂੰ ਆ ਕੇ ਕਰਨਗੇ। ਆਹ ਢੋਲ ਵਗੈਰਾ ਵੀ ਉਹੀ ਇਸਤੇਮਾਲ ਕਰਦੇ ਨੇ ਪੈੜਾਂ ਪੂੜਾਂ ਲਾਉਣ ਵਾਸਤੇ, ਕਿਉਂਕਿ ਉੱਪਰ ਤਾਂ ਆਹ ਪੈੜਾਂ ਬੰਨੀਆਂ ਹੋਈਆਂ, ਜਿਹੜਾ ਉੱਪਰਲਾ ਏਰੀਆ ਹੁੰਦਾ ਤਾਂ ਇਹਨਾਂ ਕਰ ਲੈਂਦੇ ਨੇ, ਨੀਚੇ ਵਾਲਾ ਫਿਰ ਢੋਲ ਵਗੈਰਾ ਬੰਨ੍ਹ ਕੇ ਕਰਦੇ ਨੇ। ਤੇ ਆਹ ਇੰਨਾ ਕੁ ਰਹਿ ਗਿਆ, ਇਹ ਕਰਕੇ ਫਿਰ ਉਹ ਮਤਲਬ ਕਿ ਜਿਹੜਾ ਰਸੋਈ ਦਾ ਆਪਣਾ ਇਹਦਾ ਹੋਊਗਾ ਸੈਲਫ ਵਗੈਰਾ ਉਹ ਪਾਉਣਗੇ, ਤੇ ਨਾਲ ਹੀ ਮਤਲਬ ਫਰਸ਼ ਵਗੈਰਾ ਜਿਹੜਾ ਉਹ ਲਾ ਦੇਣਗੇ। ਤੇ ਬਾਕੀ ਬਹੁਤ ਖੁਸ਼ੀ ਹੋਈ ਜੀ ਮਨ ਨੂੰ ਮੇਰੇ ਨੂੰ ਵੀ ਚਲੋ ਸਾਡਾ ਥੋੜ੍ਹਾ ਜਿਹਾ ਹੈ ਨਾ ਕੰਮ ਕੰਪਲੀਟ ਹੋਇਆ, ਚਲੋ ਜਿੰਨਾ ਵੀ ਮਹਾਰਾਜ ਦੀ ਕਿਰਪਾ ਨਾਲ, ਤੇ ਵਾਹਿਗੁਰੂ ਸਭ ਦੇ ਇੱਦਾਂ ਹੀ ਕਾਰਜ ਸਵਾਰੇ ਹੈ ਨਾ। ਤੇ ਮੈਂ ਕਿਹਾ ਚਲੋ ਤੁਹਾਡੇ ਨਾਲ ਅੱਜ ਇਹੀ ਵੀਡੀਓ ਸ਼ੇਅਰ ਕਰਾਂ ਵੀ ਕਿੰਨਾ ਕੁ ਆਪਣਾ ਕੰਮ ਜਿਹੜਾ ਹੋ ਗਿਆ ਤੇ ਕਿੰਨਾ ਕੁ ਰਹਿੰਦਾ ਹੈਗਾ, ਤੇ ਵੀ ਇਹਦੇ ਬਾਰੇ ਆਪਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰੀਏ। ਬਾਕੀ ਜੀ ਆਹ ਦੇਖੋ, ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਆਪਣੀ ਜਿਹੜੀ ਵੀ ਫੀਮੇਲ ਡੌਗ ਆ, ਇਹ ਅੱਜ ਸੂਈ ਆ, ਇਹਨੇ ਬੱਚੇ ਦਿੱਤੇ ਨੇ ਜੀ ਛੇ। ਆ ਦੇਖੋ ਛੋਟੇ ਛੋਟੇ ਬੱਚੇ ਨੇ ਜੀ ਇਹਦੇ। ਤੇ ਇਹਨੂੰ ਆਪਾਂ ਉਹ ਜਿਹੜਾ ਪਿੰਜਰਾ ਪਹਿਲਾਂ ਹੈ ਨਹੀਂ ਸੀ ਜੀ, ਉਹ ਤੁਸੀਂ ਦੇਖਿਆ ਹੋਣਾ ਆਪਣੇ ਕੋਲੇ ਪਹਿਲਾਂ ਪਿੰਜਰਾ ਹੈ ਨਹੀਂ ਸੀਗਾ, ਅੱਜ ਹੀ ਉਹ ਲੈ ਕੇ ਆਏ ਨੇ। ਤੇ ਆ ਫਿਰ ਉਹਦੇ ਵਿੱਚ ਆਪਾਂ ਕੰਬਲ ਵਗੈਰਾ ਵਿਛਾ ਤਾ, ਹੁਣ ਇਹਨੂੰ ਉਹਦੇ ਵਿੱਚ ਜਾਣੀ ਸ਼ਿਫਟ ਕਰ ਦਾਂਗੇ ਆਪਾਂ। ਤੇ ਇਹ ਵੈਸੇ ਜਿਹੜਾ ਇਹ ਵਾਲਾ ਪਿੰਜਰਾ ਤੁਸੀਂ ਦੇਖਿਆ ਹੋਣਾ, ਇਹਦੇ ਵਿੱਚ ਜਿਹੜੀ ਦੂਸਰੀ ਫੀਮੇਲ ਡੌਗ ਆਪਣੀ ਉਹ ਤਾੜੀ ਹੁੰਦੀ ਆ। ਤੇ ਪਰ ਹੁਣ ਫਿਰ ਇਹ ਅੱਜ ਸਵੇਰੇ ਇਹਨੂੰ ਇਹਦੇ ਵਿੱਚ ਸ਼ਿਫਟ ਕੀਤਾ ਸੀ, ਥੱਲੇ ਬੋਰੀ ਵਗੈਰਾ ਕੱਪੜਾ ਵਗੈਰਾ ਆਪਾਂ ਵਿਛਾਇਆ ਹੋਇਆ ਵੈਸੇ ਤਾਂ। ਤੇ ਇਹ ਬੱਚੇ ਆਰਾਮ ਨਾਲ ਆਪਣੇ ਲੈ ਕੇ ਬੈਠੀ ਹੋਈ ਆ।
ਤੇ ਪਰ ਹੁਣ ਇਹਨੂੰ ਉਹਦੇ ਵਿੱਚ ਆਪਾਂ ਸ਼ਿਫਟ ਕਰ ਦਾਂਗੇ, ਯਾਨੀ ਜਿਹੜਾ ਦੂਸਰਾ ਪਿੰਜਰਾ। ਤੇ ਇਹਨੇ ਛੇ ਦਿੱਤੇ ਆ ਜੀ ਬੱਚੇ, ਤੇ ਤਿੰਨ ਜਾਨੀ ਚਾ ਤਿੰਨ ਨੇ ਫੀਮੇਲ, ਤਿੰਨ ਫੀਮੇਲ ਆ, ਤਿੰਨ ਮੇਲ ਤਿੰਨ ਫੀਮੇਲ। ਹਾਂਜੀ, ਤਿੰਨ ਮੇਲ ਦਿੱਤੇ ਆ ਨੇ, ਤਿੰਨ ਫੀਮੇਲ ਦਿੱਤੇ ਆ। ਤੇ ਬਾਕੀ ਇਹਨੇ ਵੀ ਇਹਦੀ ਫਸਟ ਡਿਲੀਵਰੀ ਹੈ ਜੀ ਇਹਨੇ, ਕਿਉਂਕਿ ਕਿਉਂਕਿ ਪਹਿਲੀ ਵਾਰ ਹੈ ਨਾ, ਜਾਨਵਰ ਨੂੰ ਵੀ ਨਹੀਂ ਪਤਾ ਹੁੰਦਾ ਇੰਨਾ ਵੀ ਕਿਵੇਂ ਬੱਚੇ ਇੰਨਾ ਸੰਭਾਲਣੇ, ਪਰ ਫਿਰ ਵੀ ਇਹਨੇ ਬਹੁਤ ਵਧੀਆ ਬੱਚੇ ਆਪਦੇ ਸਾਂਭੇ ਹੋਏ ਨੇ ਤੇ ਵਧੀਆ ਪ੍ਰੋਪਰ ਉਹਨਾਂ ਨੂੰ ਦੁੱਧ ਵਗੈਰਾ ਪਿਲਾ ਰਹੀ ਆ। ਹੁਣ ਮੈਂ ਸ਼ਾਮ ਦੇ ਟਾਈਮ ਹੁਣ ਸੋਚਿਆ ਸੀਗਾ, ਮੈਂ ਕਿਹਾ ਵੀ ਹੁਣ ਮੈਂ ਉਹਨੂੰ ਨਾ ਦੇਸੀ ਉਹਦਾ ਸਾਰਾ ਸਰ੍ਹੋਂ ਦਾ ਤੇਲ ਦਾ ਜਿਹੜਾ ਪ੍ਰਸ਼ਾਦ ਹੁੰਦਾ ਸੌਰੀ, ਵੀ ਉਹ ਕਰਕੇ ਵੀ ਇਹਨੂੰ ਪਾਉਂਗੀ, ਕਿਉਂਕਿ ਉਹਦੇ ਨਾਲ ਫਿਰ ਇਹਨੂੰ ਪ੍ਰੋਪਰ ਦੁੱਧ ਵਗੈਰਾ ਉਤਰੂਗਾ ਤੇ ਬੱਚੇ ਵੀ ਭੁੱਖੇ ਨਹੀਂ ਰਹਿਣਗੇ। ਤੇ ਬਾਕੀ ਤੁਸੀਂ ਵੀ ਕਮੈਂਟ ਕਰਕੇ ਦੱਸਿਓ ਜੀ ਹੋਰ ਆਪਾਂ ਇਹਨੂੰ ਕੀ ਡਾਈਟ ਪਾ ਸਕਦੇ ਹਾਂ, ਕਿਉਂਕਿ ਮੈਨੂੰ ਜਿੰਨੀ ਕੁ ਨੌਲੇਜ ਹੈ ਵੀ ਸਰ੍ਹੋਂ ਦਾ ਤੇਲ ਦਾ ਪ੍ਰਸ਼ਾਦ ਕਹਿੰਦੇ ਹੁੰਦੇ ਆ ਵੀ ਉਹ ਬਹੁਤ ਚੰਗਾ ਹੁੰਦਾ ਹਨਾ। ਆ ਦੇਖੋ ਤੁਸੀਂ, ਪੈ ਰਹੀ ਆ ਉਹ, ਉਹਨਾਂ ਨੂੰ ਵੀ ਉਹਨਾਂ ਨੂੰ ਐਂ ਕਹਿ ਰਹੀ ਆ ਵੀ ਦੁੱਧ ਪੀ ਲਓ। ਵੀ ਸਾਂਭ ਤਾਂ ਵਧੀਆ ਰਹੀ ਆ ਪ੍ਰੋਪਰ। ਤੇ ਹੁਣ ਆਪਾਂ ਇਹਨੂੰ ਤਾਂ ਕਰਕੇ, ਕਿਉਂਕਿ ਹੁਣ ਤੁਸੀਂ ਦੇਖ ਸਕਦੇ ਹੋ ਵੀ ਬੋਰੀ ਤੋਂ ਥੱਲੇ ਉਤਰੇ ਆਉਂਦੇ ਆ, ਤਾਂ ਕਰਕੇ ਅਸੀਂ ਸੋਚਿਆ ਵੀ ਇਹਨੂੰ ਦੂਜੇ ਪਿੰਜਰੇ 'ਚ ਸ਼ਿਫਟ ਕਰ ਦਾਂਗੇ ਹੁਣ ਆਪਾਂ। ਤੇ ਚਲੋ ਜੀ, ਬਸ ਅੱਜ ਇਹੀ ਵੀਡੀਓ ਸੀਗੀ ਤੁਹਾਡੇ ਨਾਲ ਸ਼ੇਅਰ ਕਰਨੀ। ਬਾਕੀ ਵੀਡੀਓ ਚੰਗੀ ਲੱਗੀ ਹੋਵੇ ਜੀ, ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਚਲੋ ਜੀ, ਵੀਡੀਓ ਦਾ ਆਪਾਂ ਕਰਦੇ ਹਾਂ ਐਂਡ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਜੀ ਸਤਿ ਸ਼੍ਰੀ ਅਕਾਲ ਜੀ।